ਪੰਜਾਬ ਵਿੱਚ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਹਰ ਪਾਰਟੀਆਂ ਦੇ ਭਲਵਾਨ ਪੱਟਾਂ 'ਤੇ ਥਾਪੀ ਮਾਰ ਕੇ ਇੱਕ ਦੂਜੇ ਨੂੰ ਡੇਗਣ ਦਾ ਦਾਅਵਾ ਕਰ ਰਹੇ ਹਨ। ਕੋਈ 13-0 ਦੀ ਗੱਲ ਕਰਦਾ ਹੈ, ਕੋਈ ਬਦਲਾਵ ਦੀ ਗੱਲ ਕਰਦਾ ਹੈ। ਹਰ ਇੱਕ ਪਾਰਟੀ ਇੱਕ ਦੂਸਰੇ ਉੱਪਰ ਦੂਸ਼ਣਬਾਜ਼ੀ ਲਗਾਉਣ ਤੋਂ ਇਲਾਵਾ ਹੋਰ ਕੁਛ ਨਹੀਂ ਕਰ ਰਹੀ। ਪੰਜਾਬ ਦੇ ਗੰਭੀਰ ਮੁੱਦੇ, ਚਾਹੇ ਉਹ ਨਸ਼ਿਆਂ ਦਾ ਹੋਵੇ, ਜ਼ਮੀਨ ਹੇਠ ਘਟ ਰਹੇ ਪਾਣੀ ਦਾ ਹੋਵੇ, ਚਾਹੇ ਉਹ ਵਿਦੇਸ਼ ਪਲਾਇਨ ਕਰ ਰਹੀ ਜਵਾਨੀ ਦਾ ਹੋਵੇ, ਚਾਹੇ ਸ਼ੰਭੂ ਬਾਰਡਰ ਦੇ ਉੱਪਰ ਰੁਲ ਰਹੀ ਕਿਸਾਨੀ ਦਾ ਹੋਵੇ, ਇਹਨਾਂ ਮੁੱਦਿਆਂ ਦੇ ਉੱਪਰ ਕਿਸੇ ਵੀ ਸਿਆਸੀ ਪਾਰਟੀ ਨੇ ਗੰਭੀਰਤਾ ਨਾਲ ਗੱਲ ਨਹੀਂ ਕੀਤੀ। ਜਿਹੜੇ ਬੰਦੇ ਪੰਜਾਬ ਦੇ ਇਹੋ ਜਿਹੇ ਮੁੱਦਿਆਂ ਦੇ ਉੱਪਰ ਹੁਣ ਗੰਭੀਰ ਨਹੀਂ, ਉਹ ਚੋਣਾਂ ਜਿੱਤਣ ਤੋਂ ਬਾਅਦ ਕਿੰਨੇ ਕੁ ਗੰਭੀਰ ਹੋਣਗੇ, ਇਸ ਦਾ ਅੰਦਾਜ਼ਾ ਆਪਾਂ ਸਹਿਜੇ ਹੀ ਲਗਾ ਸਕਦੇ ਹਾਂ। ਵੋਟ ਬਹੁਤ ਕੀਮਤੀ ਸ਼ੈਅ ਹੈ। ਇਸ ਨੂੰ ਐਵੇਂ ਹੀ ਕਿਸੇ ਵਿਅਕਤੀ ਵਿਸ਼ੇਸ਼ ਦੇ ਮਗਰ ਲੱਗ ਕੇ, ਕਿਸੇ ਪਾਰਟੀ ਦੇ ਮਗਰ ਲੱਗ ਕੇ, ਕਿਸੇ ਚਾਚੇ ਤਾਏ ਦੇ ਮਗਰ ਲੱਗ ਕੇ ਨਾ ਪਾਇਓ। ਜਿਹੜਾ ਬੰਦਾ ਤੁਹਾਡੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਜਵਾਨੀ ਦੀ, ਕਿਸਾਨੀ ਦੀ, ਪਾਣੀ ਦੀ ਗੱਲ ਕਰਦਾ, ਉਸ ਉਮੀਦਵਾਰ ਨੂੰ ਦੇਖ ਕੇ ਵੋਟ ਪਾਇਓ। ਐਵੇਂ ਨਾ ਹੋਵੇ ਕਿ ਮੁੜ ਕੇ ਫਿਰ ਪਛਤਾਉਣ ਤੋਂ ਇਲਾਵਾ ਸਾਡੇ ਕੋਲ ਕੋਈ ਰਸਤਾ ਨਾ ਬਚੇ।